ਗਿੱਦੜਬਾਹਾ ਤੋਂ ਬਠਿੰਡਾ ਆਉਂਦਾ ਸੀ ਦਵਾਈ ਲੈਣ ਦੇ ਬਹਾਨੇ ਅਤੇ ਮੋਟਰਸਾਈਕਲ ਚੋਰੀ ਕਰਕੇ ਹੋ ਜਾਂਦਾ ਸੀ ਰਫੂ ਚੱਕਰ। ਤੇਰਾਂ ਮੋਟਰਸਾਈਕਲ ਕੀਤੇ ਬਰਾਮਦ। ਥਾਣਾ ਸਿਵਲ ਲਾਈਨ ਵਿਖੇ ਮਾਮਲਾ ਦਰਜ ਕਰਕੇ ਕੀਤਾ ਗਿਆ ਇੱਕ ਵਿਅਕਤੀ ਨੂੰ ਬੰਦ ਹਵਾਲਾਤ। ਡੀਐਸਪੀ ਸਿਟੀ ਟੂ ਨੇ ਦਿੱਤੀ ਜਾਣਕਾਰੀ। ਬਠਿੰਡਾ ਦੇ ਡੀਐਸਪੀ ਸਿਟੀ ਟੂ ਸਰਬਜੀਤ ਸਿੰਘ ਬਰਾੜ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਵੱਲੋਂ ਇੱਕ ਸ਼ਿਕਾਇਤ ਮਿਲੀ ਸੀ ਕਿ ਇੱਕ ਵਿਅਕਤੀ ਦਾ ਮੋਟਰਸਾਈਕਲ ਚੋਰੀ ਹੋਇਆ, ਤਾਂ ਉਹਨਾਂ ਵੱਲੋਂ ਇਸ ਦੀ ਕਾਰਵਾਈ ਕਰਦੇ ਹੋਏ ਮਾਮਲਾ ਦਰਜ ਕੀਤਾ ਗਿਆ ਤੇ ਪੁਲਿਸ ਵੱਲੋਂ ਸੀਸੀਟੀਵੀ ਕੈਮਰੇ ਖੰਗਾਲਣ ਤੋਂ ਬਾਅਦ ਇੱਕ ਵਿਅਕਤੀ ਦੀ ਪਹਿਚਾਣ ਹੋਈ ਅਤੇ ਉਸ ਵਿਅਕਤੀ ਨੂੰ ਥਾਣਾ ਸਿਵਲ ਲਾਈਨ ਦੀ ਪੁਲਿਸ ਪਾਰਟੀ ਵੱਲੋਂ ਗ੍ਰਿਫਤਾਰ ਕੀਤਾ ਗਿਆ। ਗ੍ਰਿਫਤਾਰੀ ਤੋਂ ਬਾਅਦ ਇਸ ਦਾ ਰਿਮਾਂਡ ਹਾਸਲ ਕੀਤਾ ਗਿਆ। ਪਹਿਲਾਂ ਇੱਕ ਮੋਟਰਸਾਈਕਲ ਬਰਾਮਦ ਕਰਵਾਇਆ ਤੇ ਫਿਰ ਤਿੰਨ ਹੋਰ ਮੋਟਰਸਾਈਕਲ ਬਰਾਮਦ ਕਰਵਾਏ ਤੇ ਹੁਣ ਇਸ ਦੇ ਕੋਲੋਂ ਤੇਰਾਂ ਮੋਟਰਸਾਈਕਲ ਨੇ ਜਿਹੜੇ ਉਹ ਬਰਾਮਦ ਕਰਵਾਏ ਗਏ ਨੇ। ਡੀਐਸਪੀ ਦਾ ਕਹਿਣਾ ਹੈ ਕਿ ਇਹ ਵਿਅਕਤੀ ਗ- ਆਪਣਾ ਗਿੱਦੜਬਾਹਾ ਤੋਂ ਬੱਸ ਚੜ੍ਹ ਕੇ ਇੱਥੇ ਦਵਾਈ ਲੈਣ ਦੇ ਬਹਾਨੇ ਆਉਂਦਾ ਸੀ ਤੇ ਇੱਥੋਂ ਜਾਂਦਾ ਹੋਇਆ ਮੋਟਰਸਾਈਕਲ ਚੋਰੀ ਕਰਕੇ ਲੈ ਜਾਂਦਾ ਸੀ। ਉਹਨਾਂ ਨਾਲ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਅਸੀਂ ਪੰਜ ਦਸ ਰੁਪਈਆਂ ਦੀ ਖਾਤਰ ਅਸੀਂ ਲੱਖਾਂ ਰੁਪਏ ਦਾ ਆਪਦਾ ਮੋਟਰਸਾਈਕਲ ਜਿਹੜਾ ਉਹ ਚੋਰੀ ਕਰਵਾ ਲੈਂਦੇ ਹਾਂ। ਸਾਨੂੰ ਜਿੱਥੇ ਨੇੜੇ ਦੀ ਕੋਈ ਪਾਰਕਿੰਗ ਹੁੰਦੀ ਹੈ, ਉਸ ਦੇ ਵਿੱਚ ਜਾ ਕੇ ਆਪਣਾ ਮੋਟਰਸਾਈਕਲ ਜਿਹੜਾ ਉਹ ਆਪਣਾ ਵੀ ਉੱਥੇ ਜਾ ਕੇ ਪਾਰਕ ਕਰਨਾ ਚਾਹੀਦਾ ਹੈ ਅਤੇ ਉਹਨਾਂ ਨਾਲ ਨਾਲ ਇਹ ਵੀ ਕਿਹਾ ਕਿ ਸਾਨੂੰ ਐਕਸਟਰਾ ਲੌਕ ਆਪਣੀ ਵਹੀਕਲ ਦੇ ਉੱਤੇ ਜ਼ਰੂਰ ਲਗਾਉਣੇ ਚਾਹੀਦੇ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਡੀਐਸਪੀ ਟੂ ਸਰਬਜੀਤ ਸਿੰਘ ਬਰਾੜ।
ਇੱਕ ਥਾਣਾ ਸਿਵਲ ਲਾਈਨ ਦੇ ਵਿਖੇ ਸਾਨੂੰ ਜਾਣਕਾਰੀ ਮਿਲੀ ਸੀਗੀ ਪੰਦਰਾਂ ਤਰੀਕ ਨੂੰ ਵੀ ਉਹਨਾਂ ਦਾ ਕੋਈ ਮੋਟਰਸਾਈਕਲ ਚੋਰੀ ਹੋ ਗਿਆ, ਜਿਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਥਾਣਾ ਸਿਵਲ ਲਾਈਨ ਦੀ ਪੁਲਿਸ ਵੱਲੋਂ ਮੁਕੱਦਮਾ ਦਰਜ ਕੀਤਾ ਗਿਆ। ਮੁਕੱਦਮਾ ਦਰਜ ਕਰਕੇ ਸਿਵਲ ਲਾਈਨ ਦੀ ਅਹ, ਪੁਲਿਸ ਵੱਲੋਂ ਐਸਐਚਓ ਸਿਵਲ ਲਾਈਨ ਇੰਸਪੈਕਟਰ ਰਵਿੰਦਰ ਸਿੰਘ ਦੇ ਤਹਿਤ ਵੱਖ-ਵੱਖ ਟੀਮਾਂ ਬਣਾਈਆਂ ਗਈਆਂ, ਸੀਸੀਟੀਵੀ ਟੀਮਾਂ ਬਣਾਈਆਂ ਗਈਆਂ, ਹੋਰ ਅਸੀਂ ਆਪਣੇ ਜਿਹੜੇ ਹਿਊਮਨ ਇੰਟੈਲੀਜੈਂਸ ਆ ਉਹ ਸੋਰਸਸ ਐਕਟੀਵੇਟ ਕੀਤੇ ਤੇ ਡਿਊਰਿੰਗ ਇਨਵੈਸਟੀਗੇਸ਼ਨ ਇਹ ਸਾਰੀਆਂ ਚੀਜ਼ਾਂ ਕਰਦੇ ਹੋਏ ਇਹ ਜਿਹੜਾ ਮੋਟਰਸਾਈਕਲ ਜਿਹੜੀ ਚੋਰੀ ਕੀਤਾ ਸੀਗਾ ਉਹ ਬੰਦਾ ਆਇਡੈਂਟੀਫਾਈ ਹੋ ਗਿਆ ਤੇ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਉਸ ਨੂੰ ਆਇਡੈਂਟੀਫਾਈ ਕਰਕੇ ਉਸ ਨੂੰ ਅਸੀਂ ਅਰੈਸਟ ਕਰ ਲਿਆ। ਇਸ ਮੋਟਰਸਾਈਕਲ ਚੋਰੀ ਕਰਨ ਵਾਲੇ ਦਾ ਨਾਮ ਇਹ ਗੁਰਸੇਵਕ ਸਿੰਘ ਹੈ ਤੇ ਕੋਟਲੀ ਪਿੰਡ ਦਾ ਰਹਿਣ ਵਾਲਾ ਹੈਗਾ, ਜ਼ਿਲ੍ਹਾ ਮੁਕਤਸਰ ਦਾ ਰਹਿਣ ਵਾਲਾ ਹੈਗਾ ਤੇ ਇਸ ਨੂੰ ਗ੍ਰਿਫਤਾਰ ਕੀਤਾ ਤੇ ਅਸੀਂ ਅਰੈਸਟ ਹੋ
ਸਰ, ਕਿੰਨੇ ਮੋਟਰਸਾਈਕਲ ਬਰਾਮਦ ਹੋਏ?
ਇਹ ਜਿੱਦਾਂ ਇਹਦੀ ਇਨਵੈਸਟੀਗੇਸ਼ਨ ਚੱਲਦੀ ਰਹੀ, ਅਸੀਂ ਇੱਥੋਂ ਅਹ, ਡੂੰਘਾਈ ਨਾਲ ਪੁੱਛਗਿੱਛ ਕੀਤੀ ਤਾਂ ਇਹ ਚੀਜ਼ ਸਾਹਮਣੇ ਆਈ ਵੀ ਇਸਨੇ ਕਾਫੀ ਮੋਟਰਸਾਈਕਲ ਚੋਰੀ ਕੀਤੇ ਸੀ, ਜਿਸ ਦੇ ਵੱਖ-ਵੱਖ ਜਗ੍ਹਾ ਤੇ ਮੁਕੱਦਮਾ ਵੀ ਦਰਜ ਹੋਏ ਹੋਏ ਹਨ ਤੇ ਹੁਣ ਤੱਕ ਜੋ ਇਨਵੈਸਟੀਗੇਸ਼ਨ ਚੱਲ ਰਹੀ ਹੈ, ਅਸੀਂ ਟੋਟਲ ਤੇਰਾਂ ਮੋਟਰਸਾਈਕਲ ਰਿਕਵਰ ਕਰ ਲਏ ਨੇ ਜੀ।
ਸਰ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਦੇਖੋ, ਇਹਦੇ ਵਿੱਚ ਹੁਣ ਅਸੀਂ ਅਹ, ਕੁੱਲ ਤੇਰਾਂ ਮੋਟਰਸਾਈਕਲ ਰਿਕਵਰ ਕੀਤੇ ਨੇ। ਪ੍ਰੀਲਿਮਿਨਰੀ ਜੋ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਇਆ ਹੈ, ਜੋ ਇਹਦਾ ਜਿਹੜਾ ਪਿਛੋਕੜ ਹੈਗਾ ਉਹ ਵੀ ਇੱਕ ਅਹ, ਵਾਰਦਾਤ ਕਿਸਮ ਅਹ, ਮਤਲਬ ਕ੍ਰਿਮੀਨਲ ਕਿਸਮ ਦਾ ਆਦਮੀ ਹੈ, ਕਿਉਂਕਿ ਇਸ ਦੇ ਆਲਰੇਡੀ ਚਾਰ ਮੁਕੱਦਮੇ ਦਰਜ ਨੇ। ਤਾਂ ਸਾਡੀ ਇਹਦੇ ਵਿੱਚ ਇਹੀ ਕੋਸ਼ਿਸ਼ ਹੈ ਵੀ ਸਖਤ ਤੋਂ ਸਖਤ ਧਾਰਾਵਾਂ ਤਹਿਤ ਅਸੀਂ ਇਹਦਾ ਚਲਾਨ ਪੇਸ਼ ਅਦਾਲਤ ਕਰਕੇ ਤੇ ਇਸ ਨੂੰ ਸਖਤ ਤੋਂ ਸਖਤ ਸਜ਼ਾ ਦਵਾਈ ਜਾਵੇ।
ਸਰ, ਇਹ ਕਿੰਨੇ ਟਾਈਮ ਤੋਂ ਕਰ ਰਿਹਾ ਸੀ ਇਸ ਤਰ੍ਹਾਂ ਦਾ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ?
ਅਹ ਦੇਖੋ, ਇਹਦੇ ਤੇ ਵੱਖ-ਵੱਖ ਮੁਕੱਦਮੇ ਦਰਜ ਨੇ। ਕਾਫੀ ਅਹ, ਕਾਫੀ ਸਮੇਂ ਤੋਂ ਐਕਟਿਵ ਸੀਗੇ। ਸਾਨੂੰ ਵੀ ਕੰਪਲੇਂਟਸ ਆ ਰਹੀਆਂ ਸੀ, ਜਿੱਥੇ ਅਸੀਂ ਵੱਖ-ਵੱਖ ਮੁਕੱਦਮੇ ਦਰਜ ਕੀਤੇ ਹਨ ਚੋਰੀ ਦੇ। ਇਹ ਕਾਫੀ ਸਮੇਂ ਤੋਂ ਬੇਸਿਕਲੀ ਇਹੀ ਕਰਦਾ ਸੀ। ਉੱਥੋਂ ਗਿੱਦੜਬਾਹੇ ਦਾ ਰਹਿਣ ਵਾਲਾ ਸੀਗਾ, ਇੱਥੇ ਆਉਂਦਾ ਸੀਗਾ, ਕੋਈ ਦਵਾਈ ਲੈਣ ਆਉਂਦਾ ਸੀ ਜਾਂ ਕਿਸੇ ਵੀ ਕੰਮ ਆਉਂਦਾ ਸੀ, ਉੱਥੋਂ ਬੱਸ ਤੇ ਆ ਜਾਂਦਾ ਸੀਗਾ। ਅਹ ਜਿੱਦਾਂ ਕਿ ਹੁਣ ਸਪਲੈਂਡਰ ਮੋਟਰਸਾਈਕਲ ਹੈ ਜਾਂ ਇਹਨਾਂ ਨੂੰ ਕੋਈ ਵੀ ਚਾਬੀ ਲੱਗ ਜਾਂਦੀ ਸੀ। ਚਾਬੀ ਕੋਈ ਵੀ ਪਾਰਕਿੰਗ ਤੋਂ ਜਿਹੜਾ ਬਾਹਰ ਮੋਟਰਸਾਈਕਲ ਖੜਾ ਹੁੰਦਾ ਸੀ, ਉਹਨੂੰ ਚਾਬੀ ਲਾ ਕੇ ਸਟਾਰਟ ਕਰਕੇ ਵਾਪਸ ਲੈ ਜਾਂਦਾ।
ਸਰ, ਜੇ ਗੱਲ ਕਰੀਏ, ਕੋਈ ਨਸ਼ਾ ਪੱਤਾ ਵੀ ਕਰਦਾ ਹੈ?
ਹਾਂਜੀ, ਇਹਦੇ ਮੈਡੀਕਲ ਜੋ ਪਾਸਟ ਦੇ ਰਿਕਾਰਡ ਤੋਂ ਸਾਹਮਣੇ ਆਇਆ, ਇਸ ਤੇ ਐਨਡੀਪੀਐਸ ਦਾ ਮੁਕੱਦਮਾ ਦਰਜ ਹੈ, ਤਾਂ ਇਹ ਆਪਾਂ ਕਹਿ ਸਕਦੇ ਵੀ ਇਹ ਉਸ ਤਰੀਕੇ ਦੀਆਂ ਗਤੀਵਿਧੀਆਂ ਵਿੱਚ ਇਨਵੋਲਵ ਸੀਗਾ ਜੀ।
ਤੇ ਕੰਮ ਕਾਰ ਕੀ ਕਰਦਾ ਸਰ ਇਹ?
ਕੰਮ ਕਾਰ ਤਾਂ ਕੁਝ ਨਹੀਂ ਜੀ, ਹਜੇ ਤੱਕ ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਇਹੀ ਸਾਹਮਣੇ ਆਇਆ ਵੀ ਇੱਥੇ ਆਉਂਦਾ ਸੀਗਾ, ਮੋਟਰਸਾਈਕਲ ਚੋਰੀ ਕਰਦਾ ਸੀ ਤੇ ਵਾਪਸ ਲੈ ਜਾਂਦਾ ਸੀਗਾ ਤੇ ਉਸ ਦੇ ਅੱਗੇ ਮਤਲਬ ਲੈਣ ਦੇਣ ਕਰਦਾ ਸੀ।
ਸਰ, ਕੋਰਟ 'ਚ ਪੇਸ਼ ਕਰ ਦਿੱਤਾ ਗਿਆ ਹੈ?
ਹਾਂਜੀ, ਅਸੀਂ ਇਹਦਾ ਵੱਖ-ਵੱਖ ਤਰੀਕਾਂ ਤੇ ਪੁਲਿਸ ਰਿਮਾਂਡ ਲਿਆ ਸੀਗਾ ਤੇ ਬਾਕੀ ਹੁਣ ਜਿਵੇਂ ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਅੱਗੇ ਸਾਡੇ ਇਨਵੈਸਟੀਗੇਸ਼ਨ ਦੇ ਮੁਤਾਬਕ ਅਸੀਂ ਅਗਲੀ ਕਾਰਵਾਈ ਕਰਾਂਗੇ ਜੀ।
ਸਰ, ਇਸ ਤਰ੍ਹਾਂ ਦੇ ਜਿਹੜੇ ਕ੍ਰਾਈਮ ਕਰ ਰਹੇ ਆ, ਆਏ ਦਿਨ ਮੋਟਰਸਾਈਕਲ ਚੋਰੀ ਹੋ ਰਹੇ ਆ, ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ, ਸਨੈਚਿੰਗ ਹੋ ਰਹੀ ਹੈ, ਕੀ ਮੈਸੇਜ ਦੇਣਾ ਚਾਹੁੰਦੇ ਹੋ ਇਸ ਤਰ੍ਹਾਂ ਦੇ ਵਿਅਕਤੀ ਨੂੰ?
ਦੇਖੋ, ਇਹਦੇ ਵਿੱਚ ਅਹ, ਦੋ ਚੀਜ਼ਾਂ ਹੈਗੀਆਂ ਜੀ। ਅਹ, ਸਾਡੀ ਪਹਿਲੀ ਤਾਂ ਪਬਲਿਕ ਨੂੰ ਇਹ ਅਪੀਲ ਹੈ ਵੀ ਕਿਉਂਕਿ ਇਹਦੇ ਵਿੱਚ ਕੀ ਪ੍ਰੋਬਲਮ ਕੀ ਹੈ ਕਿ ਬਹੁਤ ਸਾਰੇ ਜਿਹੜੇ ਮੋਟਰਸਾਈਕਲ ਨੇ, ਉਹਨਾਂ ਨੂੰ ਕੋਈ ਵੀ ਚਾਬੀ ਲੱਗ ਜਾਂਦੀ ਹੈ, ਤਾਂ ਜਨਰਲੀ ਪਬਲਿਕ ਵੀ ਕੋਈ ਡੈਜ਼ਿਗਨੇਟਿਡ ਜਿੱਥੇ ਪਾਰਕਿੰਗ ਸਪੌਟਸ ਹੁੰਦੇ ਆ, ਪਬਲਿਕ ਉੱਥੇ ਅਵੋਇਡ ਕਰਦੀ ਹੈ ਮੋਟਰਸਾਈਕਲ ਪਾਰਕਿੰਗ ਕਰਨ ਵਾਸਤੇ, ਕਿਉਂਕਿ ਕੋਈ ਕੋਈ ਪੰਜ ਰੁਪਏ, ਦਸ ਰੁਪਏ ਜਾਂ ਵੀਹ ਰੁਪਏ, ਜੋ ਜਿੰਨਾ ਵੀ ਉੱਥੋਂ ਵੀ ਪਰਚੀ ਲੱਗਦੀ ਹੈ। ਤਾਂ ਸਾਡੀ ਪਬਲਿਕ ਨੂੰ ਅਪੀਲ ਹੈ ਵੀ ਜਿੱਥੇ ਡੈਜ਼ਿਗਨੇਟਿਡ ਸਪੌਟਸ ਨੇ, ਪਾਰਕਿੰਗ ਸਪੌਟਸ ਨੇ, ਉੱਥੇ ਹੀ ਮੋਟਰਸਾਈਕਲ ਪਾਰਕ ਕੀਤਾ ਜਾਵੇ, ਤਾਂ ਜੋ ਸੇਫ ਹੈ ਤੇ ਆਟੋਮੈਟਿਕਲੀ ਇੱਕ ਪ੍ਰੀਵੈਂਟਿਵ ਐਸਪੈਕਟ ਬਣ ਜਾਂਦਾ। ਸੈਕੰਡਲੀ, ਜਿੱਥੇ ਸਾਨੂੰ ਪਤਾ ਹੀ ਹੈ ਵੀ ਸਾਡਾ ਮੋਟਰਸਾਈਕਲ ਕੋਈ ਪੁਰਾਣਾ ਹੈ ਜਾਂ ਇਹਨੂੰ ਕੋਈ ਵੀ ਚਾਬੀ ਜਿਵੇਂ ਜਨਰਲੀ ਲੱਗ ਜਾਂਦੀ ਹੈ, ਤਾਂ ਕੋਈ ਐਡੀਸ਼ਨਲ ਲੌਕ ਆ, ਉਸ ਚੀਜ਼ ਨੂੰ ਵੀ ਪਬਲਿਕ ਯੂਜ਼ ਕੀਤਾ ਜਾਵੇ, ਤਾਂ ਜੋ ਇਸ ਚੀਜ਼ਾਂ ਦੀਆਂ ਵਾਰਦਾਤਾਂ ਨੂੰ ਪ੍ਰੀਵੈਂਟ ਕੀਤਾ ਜਾ ਸਕੇ। ਤੇ ਜਿੱਥੋਂ ਤੱਕ ਮਾੜੇ ਅਨਸਰਾਂ ਦੀ ਗੱਲ ਹੈ, ਜਿਹੜੇ ਇਸ ਤਰੀਕੇ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ, ਸਾਡੀ ਇਹ ਬਠਿੰਡਾ ਪੁਲਿਸ ਵੱਲੋਂ ਸਖਤ ਚੇਤਾਵਨੀ ਹੈ ਜੀ, ਅਸੀਂ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ ਜੀ। ਕਾਨੂੰਨ ਦੀਆਂ ਸਖਤ ਤੋਂ ਸਖਤ ਧਾਰਾਵਾਂ ਬੀਐਨਐਸ ਦੀਆਂ ਇੱਕ ਸੌ ਗਿਆਰਾਂ, ਇੱਕ ਸੌ ਬਾਰਾਂ, ਆਰਗੇਨਾਈਜ਼ਡ ਕ੍ਰਾਈਮ ਜਾਂ ਵਾਰ-ਵਾਰ ਵਾਰ ਜੁਰਮ ਕਰਨ ਦੇ ਆਦੀ ਹਨ, ਅਸੀਂ ਜਿਨ੍ਹਾਂ ਵਿੱਚ ਉਮਰ ਕੈਦ ਤੱਕ ਦੀ ਸਜ਼ਾ ਹੈ, ਉਹਨਾਂ ਧਾਰਾਵਾਂ ਤਹਿਤ ਅਸੀਂ ਕਾਰਵਾਈ ਕਰਕੇ ਸਖਤ ਤੋਂ ਸਖਤ ਸਜ਼ਾ ਦਵਾਈ ਜਾਊਗੀ।